ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਣ ਕੇ ਗੁਰਾਂ ਨੇ ਬਾਣੀ ਦੁਖਿਆਰਾਂ ਦੀ, ਉਸੇ ਵੇਲੇ ਧਾਰੀ ਬਿਰਤੀ ਵਿਚਾਰਾਂ ਦੀ। ਵਿਰਨੇ ਨਹੀਂ ਦੁਖੀਏ ਵਰਾਏ ਤੋਂ ਬਿਨਾਂ, ਰਹਿਣਾ ਨਹੀਂ ਧਰਮ ਸੀਸ ਲਾਏ ਤੋਂ ਬਿਨਾਂ। ਨੌਵੇਂ ਪਾਤਸ਼ਾਹ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਕੋਲੇ ਕਾਸ਼ੀ ਤੋਂ ਕਸ਼ਮੀਰ ਤੱਕ ਦੇ ਪੰਡਤ ਇਕੱਠੇ ਹੋ ਕੇ ਆਉਂਦੇ ਆ ਤੇ ਫਰਿਆਦ, ਸੱਚੇ ਪਾਤਸ਼ਾਹ ਜਾਣੀ ਜਾਣ ਨੇ, ਜਾਣਦੇ ਹੀ ਨੇ ਵੀ ਇਹ ਕਿਉਂ ਪਹੁੰਚੇ ਨੇ। ਉਹ ਮੈਨੂੰ ਯਾਦ ਆਉਂਦਾ ਵੀ ਬਹੁਤ ਵਾਰੀ ਰੌਲਾ ਪੈਂਦਾ ਵੀ ਕਸ਼ਮੀਰੀ ਪੰਡਤ, ਕਸ਼ਮੀਰੀ ਪੰਡਤ, ਪਰ ਇਹ ਆਪਣੇ ਪੁਰਾਣੇ ਕਈ ਗ੍ਰੰਥਾਂ 'ਚ ਆਉਂਦਾ ਵੀ ਸਾਰੀਆਂ ਥਾਵਾਂ ਦੇ ਪੰਡਤ ਇਕੱਠੇ ਹੋ ਕੇ, ਇਕੱਲੇ ਕਸ਼ਮੀਰ ਦੇ ਪੰਡਤਾਂ ਨੂੰ ਤਾਂ ਔਰੰਗਜ਼ੇਬ ਮੋਮਨ ਨਹੀਂ ਜਾਂ ਮੁਸਲਮਾਨ ਨਹੀਂ ਨਾ ਬਣਾ ਰਿਹਾ ਸੀ। ਸੋ ਸਾਰੇ ਨਾਰਥ ਇੰਡੀਆ ਦੇ ਕਮ ਸੇ ਕਮ ਸਾਰੇ ਹੀ, ਹੈ ਨਾ, ਇਹਦੇ 'ਚ ਵੀ ਆਉਂਦਾ ਇੱਕ ਥਾਂ ਦੇ ਉੱਤੇ, ਕਾਸ਼ੀ ਕਸ਼ਮੀਰ ਦਿਆਂ ਮਿਲ ਕੇ ਬ੍ਰਾਹਮਣਾਂ ਨੇ ਚਾਣ ਚੱਕ ਆਣ ਕੇ ਸਭਾ 'ਚ ਕੂਕਾਂ ਮਾਰੀਆਂ। ਕਾਸ਼ੀ ਕਸ਼ਮੀਰ, ਇਹ ਜਿਹੜੀ ਕਿਤਾਬ ਹੈ ਬਾਬਾ ਬਕਾਲੇ ਵਾਲਾ, ਇਹ ਡਾਕਟਰ ਗੁਰਦੇਵ ਸਿੰਘ ਸਿੱਧੂ ਹੋਰਾਂ ਨੇ ਸੰਪਾਦਨ ਕੀਤੀ ਹੈ ਤੇ ਇਹਦੇ ਵਿੱਚ ਜਿਹੜੇ ਪੁਰਾਣੇ ਕਿੱਸਿਆਂ ਦੇ ਰੂਪ 'ਚ ਜਾਂ ਕਵਿਤਾ ਦੇ ਰੂਪ 'ਚ ਜਿਹੜਾ ਇਤਿਹਾਸ ਲਿਖਿਆ ਹੈ ਨੌਵੇਂ ਪਾਤਸ਼ਾਹ ਮਹਾਰਾਜ ਜੀ ਦਾ, ਉਹ ਇਹਦੇ ਵਿੱਚ ਆਉਂਦਾ ਹੈ, ਕਾਸ਼ੀ ਕਸ਼ਮੀਰ ਦੇ ਬਾਹਮਣ। ਉਹ ਗੱਲ ਪੜ੍ਹਦਿਆਂ ਪੜ੍ਹਦਿਆਂ ਜਿਹੜੀ ਯਾਦ ਆਈ ਸੀ ਵੀ ਇਹਦੇ ਵਿੱਚ ਜਿਹੜੀ ਉਹ ਇੱਕ ਗੱਲ ਆਉਂਦੀ ਹੈ, ਉਹੀ ਸੇਮ ਪੰਥ ਪ੍ਰਕਾਸ਼ 'ਚ ਵੀ ਗੱਲ ਆਉਂਦੀ ਹੈ ਵੀ ਪੰਡਤਾਂ ਨੇ ਆ ਕੇ ਮਹਾਰਾਜ ਨੂੰ ਕਿਹਾ, ਸੱਚੇ ਪਾਤਸ਼ਾਹ, ਸਾਡੀ ਕੋਈ ਅਗਵਾਈ ਕਰਨ ਵਾਲਾ ਹੈ ਨਹੀਂ। ਤੁਰਕਣ ਤੈ 10 ਗੁਣ ਅਧਿਕ ਹੈ ਹਿੰਦੂ ਹਿੰਦ ਮਾਹੇ, ਜੋ ਤੁਮ ਖੰਡਾ ਫੜ ਖੜੋ ਸਭ ਰਲੈ ਤੁਮ ਸੰਗ ਆਏ। ਤੁਰਕਾਂ ਤੋਂ 10 ਗੁਣਾ ਅਧਿਕ ਹੈ ਹਿੰਦੂ ਹਿੰਦੁਸਤਾਨ 'ਚ। ਜੇ ਤੁਸੀਂ ਮਹਾਰਾਜ ਸੱਚੇ ਪਾਤਸ਼ਾਹ ਖੰਡਾ ਫੜ ਕੇ ਸਾਡੀ ਅਗਵਾਈ ਕਰੋ ਤਾਂ ਅਸੀਂ ਟੱਕਰ ਲੈ ਸਕਦੇ ਹਾਂ ਮਹਾਰਾਜ। ਸੱਚੇ ਪਾਤਸ਼ਾਹ ਕਹਿੰਦੇ ਵੀ ਵੇਲਾ ਹਜੇ ਕੁਰਬਾਨੀ ਦਾ, ਖੰਡੇ ਦਾ ਵੇਲਾ ਵੀ ਆਉਣ ਵਾਲਾ ਹੀ ਹੈ। ਸੋ ਇਹ ਸਾਖੀ ਪੜ੍ਹਦਿਆਂ ਮੈਨੂੰ ਇੱਕ ਕਹਾਣੀ ਸਾਖੀ ਯਾਦ ਆਉਂਦੀ ਹੈ ਜਿਹੜੀ ਗੋਪੀਨਾਥ ਮਹਾਤੀ ਦੀ ਇੱਕ ਕਿਤਾਬ ਸੀ ਅੰਮ੍ਰਿਤ ਸੰਤਾਨ। ਇਹ ਮੈਨੂੰ ਯਾਦ ਆਈ ਇਹਦੇ ਵਿੱਚ ਕਿਹੜੇ ਤਰੀਕੇ ਸਾਖੀਆਂ ਕਿੱਧਰੋਂ ਕਿੱਧਰ ਜੁੜ ਜਾਂਦੀਆਂ। ਮੈਂ ਬਹੁਤ ਹੈਰਾਨ ਹੋਇਆ ਸੀ ਇਹ ਗੱਲ ਪੜ੍ਹ ਕੇ, ਕਿਉਂਕਿ ਜਿਹੜੀ ਇਹਦੇ 'ਚ ਪੜ੍ਹੀ ਸੀ ਉਹ ਸਾਖੀ ਇੱਕ, ਉਹ ਕਿਹੜੇ ਤਰੀਕੇ ਇੱਥੇ ਆ ਕੇ ਜੁੜੀ ਨਾਲ। ਗੋਪੀਨਾਥ ਮਹਾਤੀ ਜੰਗਲਾਤ ਮਹਿਕਮੇ 'ਚ ਅਫਸਰ ਤੇ ਉਹਦੀ ਡਿਊਟੀ ਉੜੀਸਾ 'ਚ ਕਿਤੇ ਜੰਗਲਾਂ ਦੇ ਵਿੱਚ ਲੱਗ ਗਈ। ਡਿਊਟੀ ਲੱਗੀ ਤੇ ਉਹ ਉੱਥੇ ਜੰਗਲਾਂ ਦੇ ਵਿੱਚ ਉਹਨੂੰ ਸ਼ੌਕ ਵੀ ਸੀ, ਹਨਾ, ਘੁੰਮਣ ਦਾ, ਜੰਗਲ 'ਚ ਜਾਣ ਦਾ ਤੇ ਹੋਰ, ਹਨਾ, ਐਕਸਪਲੋਰ ਕਰਨ ਦਾ, ਚੀਜ਼ਾਂ ਟਰੈਵਲ ਕਰਨ ਦਾ ਵੀ ਸ਼ੌਕ ਸੀ। ਤੇ ਉੱਥੇ ਉਹਨੂੰ ਅਟਰੈਕਸ਼ਨ ਵੀ ਹੋਈ ਵੀ ਉੱਥੇ ਜੰਗਲ ਦੇ ਵਿੱਚ ਕੋਈ ਕਬੀਲਾ ਵਸਦਾ ਸੀ ਜਿਹੜਾ ਉਹਨੂੰ ਅਟਰੈਕਟ ਕਰਦਾ ਸੀ, ਕੰਧ ਕਬੀਲਾ। ਕੰਧ ਕਬੀਲਾ ਵਸਦਾ ਸੀ ਤੇ ਉਹ ਉਹਨੂੰ ਬਹੁਤ ਅਟਰੈਕਟ ਕਰਦਾ ਸੀ ਤੇ ਉਹ ਜੰਗਲ 'ਚ ਉਹਨਾਂ ਕੋਲੇ ਜਾਣ ਲੱਗ ਗਿਆ। ਹੌਲੀ ਹੌਲੀ ਨੇੜਤਾ ਬਣਾਈ। ਜਿਹੜੇ ਆਦੀਵਾਸੀ ਕਬੀਲੇ ਆ ਉਹ ਥੋੜ੍ਹੇ ਜਿਹੇ ਹਨਾ ਵਿਕਾਸਸ਼ੀਲ ਲੋਕਾਂ ਤੋਂ ਤੇ ਇਹਨਾਂ ਸਾਰਿਆਂ ਤੋਂ ਦੂਰ ਰਹਿੰਦੇ ਕਰਕੇ ਉਹ ਸਮਾਂ ਲੈਂਦੇ ਆ ਨੇੜਤਾ ਬਣਾਉਣ ਲੱਗੇ। ਗੋਪੀਨਾਥ ਮਹਾਤੀ ਨੇ ਉਹਨਾਂ ਨਾਲ ਨੇੜਤਾ ਬਣਾਈ। ਇਹਦੀ ਕਿਤਾਬ 'ਚ ਅੰਮ੍ਰਿਤ ਸੰਤਾਨ 'ਚ ਸਾਰੀ ਸਾਖੀ ਆਉਂਦੀ ਹੈ। ਨੇੜਤਾ ਬਣਾਈ ਤੇ ਹੌਲੀ ਹੌਲੀ ਪੁੱਛਣ ਲੱਗ ਗਿਆ ਉਹਨਾਂ ਦੇ ਕਾਰ ਵਿਹਾਰ, ਉਹਨਾਂ ਦਾ ਜੀਵਨ, ਉਹਨਾਂ ਦਾ ਰਹਿਣ ਸਹਿਣ ਪੁੱਛਣ ਲੱਗ ਗਿਆ। ਉਹ ਕੰਧ ਹੈ ਜਿਹੜੇ ਕੰਧ ਕਬੀਲੇ ਵਾਲੇ ਜਿਹੜੇ ਕੰਧ ਦੱਸਦੇ ਆ ਸਾਰਾ ਕੁਝ ਵੀ ਸਾਡਾ ਕਾਰ ਵਿਹਾਰ ਕੀ ਹੈ, ਅਸੀਂ ਸਾਡੇ ਰੂਲ ਕੀ ਹੈ, ਹਨਾ, ਸਾਡੇ ਇੱਥੇ ਡਿਸਪਲਿਨ ਕੀ ਹੈ, ਸਾਡੀ ਮਰਿਆਦਾ ਕੀ ਹੈ, ਉਹ ਸਾਰਾ, ਹਨਾ। ਸਰਦਾਰ ਹੈ ਜਿਹੜਾ ਸਾਡਾ ਸਰਦਾਰ, ਉਹਦਾ ਨਾਂ ਹੈਗਾ ਸਰਬੂ ਸਾਮਤਾ। ਸਾਮਤਾ ਰੱਖੇ ਸੋ ਜੀਵੇ, ਸਾਮਤਾ ਮਾਰੇ ਸੋ ਮਰੇ। ਸਰਬੂ ਸਾਮਤਾ ਸਰਦਾਰ ਹੈ। ਉਹ ਸਰਦਾਰ ਜਿਵੇਂ ਕਹੂਗਾ ਉਵੇਂ ਹੀ ਅਸੀਂ ਕਰਦੇ ਹਾਂ। ਜਿਹਨੂੰ ਰੱਖ ਲੂਗਾ ਰੱਖ ਲੂਗਾ, ਜਿਹਨੂੰ ਮਾਰ ਦੂਗਾ ਮਾਰ ਦੂਗਾ। ਹਰ ਸਾਲ ਇੱਕ ਬਲੀ ਹੁੰਦੀ ਹੈ, ਬਲੀ ਦਿੰਦੇ ਆ। ਸਰਬੂ ਹੈ ਜਿਹੜਾ ਸਾਡਾ ਸਰਦਾਰ, ਉਹ ਕਿਸੇ ਮਾਂ ਦੇ ਪੁੱਤ ਤੇ ਹੱਥ ਰੱਖ ਦੇਵੇ, ਸਾਨੂੰ ਉਹਦੀ ਬਲੀ ਦੇਣੀ ਪਊ। ਕਿਸੇ ਬੰਦੇ ਤੇ ਹੱਥ ਰੱਖ ਦੇਵੇ, ਕਿਸੇ ਦੇ ਤੇ, ਹਨਾ, ਕਿਸੇ ਤੇ ਵੀ ਹੱਥ ਰੱਖ ਦੇਵੇ, ਸਾਨੂੰ ਉਹਦੀ ਬਲੀ ਦੇਣੀ ਪਊ। ਪਰ ਸਰਬੂ ਹੈ ਨਾ ਜਿਹੜਾ, ਜਾਂ ਸਾਡਾ ਜਿਹੜਾ ਸਰਦਾਰ ਹੈ ਨਾ, ਉਹ ਦਿਆਲੂ ਬਹੁਤ ਹੈ। ਉਹ ਹਰ ਸਾਲ ਕਿਸੇ ਬੰਦੇ ਤੇ ਹੱਥ ਰੱਖ ਕੇ ਤੇ ਉਹਨੂੰ ਕਹਿ ਦਿੰਦਾ, ਤੇਰੇ ਰਾਹੀਂ ਉਹ ਖਰਗੋਸ਼ ਦੀ ਬਲੀ ਦੇ ਦਿਆਂਗੇ, ਤੇਰੇ ਰਾਹੀਂ ਉਹ ਹਿਰਨ ਦੀ ਬਲੀ ਦੇ ਦਿਆਂਗੇ। ਸੋ ਇਹ ਇਸ ਤਰੀਕੇ ਚੱਲਦਾ ਆਦੀਵਾਸੀਆਂ ਦਾ ਜਿਹੜਾ ਮਰਿਆਦਾ ਚੱਲਦੀ ਹੈ। ਬਹੁਤ ਸੋਹਣਾ ਲਿਖਿਆ ਇਹਨਾਂ ਨੇ, ਕਹਿੰਦੇ ਵੀ ਸਰਬੂ ਨੇ ਖਿਮਾ ਕਰਨਾ ਹੀ ਸਿੱਖਿਆ ਹੈ। ਸਰਬੂ ਦੀਆਂ ਸਿਫਤਾਂ ਕਰਦੇ ਆ ਇਹ। ਤੇ ਉਹ ਜਦੋਂ ਸਰਬੂ ਬਾਰੇ ਸੁਣਦਾ ਗੋਪੀਨਾਥ ਮਹਾਤੀ, ਤਾਂ ਉਹ ਸੋਚਦਾ ਵੀ ਸਰਬੂ ਕਿਹੋ ਜਿਹਾ ਹੋਊਗਾ। ਉਹ ਦੁਨਿਆਵੀ ਸਰਦਾਰਾਂ ਬਾਰੇ, ਜਿਹੜੇ ਆਮ ਲੋਕ ਜਿਹੜੇ ਹੁਣ ਅਸੀਂ ਜਿੱਥੇ ਵਿਚਰਦੇ ਹਾਂ, ਉਹਨਾਂ ਸਰਦਾਰਾਂ ਬਾਰੇ, ਉਹਨਾਂ ਰਾਜਿਆਂ ਬਾਰੇ, ਉਹਨਾਂ ਵਜ਼ੀਰਾਂ ਬਾਰੇ, ਉਹਨਾਂ ਅਹੁਦਿਆਂ ਤੇ ਬੈਠੇ ਲੋਕਾਂ ਬਾਰੇ ਸੋਚਦਾ ਵੀ ਉਹਨਾਂ ਵਰਗਾ ਇਮੈਜਿਨ ਕਰਦਾ ਵੀ ਸਰਬੂ ਵੀ ਇਹਨਾਂ ਦਾ ਸਰਦਾਰ ਵੀ ਉਹਨਾਂ ਵਰਗਾ ਹੋਊਗਾ ਜਿਹੜੇ ਸਾਡੇ ਰਾਜੇ ਬਣ ਕੇ ਘੁੰਮਦੇ ਆ, ਇਹਨਾਂ ਦਾ ਵੀ ਉਹ ਸਰਦਾਰ ਹੈ। ਸਾਡੇ ਤਾਂ ਸਰਪੰਚ ਦਾ ਕਾਰ ਵਿਹਾਰ ਬਦਲ ਜਾਂਦਾ ਜਦੋਂ ਕੋਈ ਆਮ ਗਰੀਬ ਪਰਿਵਾਰ ਚੋਂ ਵੀ ਭਾਵੇਂ ਮੁੰਡਾ ਉੱਠਿਆ ਹੋਵੇ, ਜੇ ਸਰਪੰਚ ਬਣ ਜਾਂਦਾ ਤੇ ਉਹ ਕਿਉਂਕਿ ਉਹ ਪਿੰਡ ਦਾ ਸਰਦਾਰ ਹੋ ਗਿਆ ਤੇ ਉਹਦਾ ਰਹਿਣ ਸਹਿਣ ਬਦਲ ਜਾਂਦਾ ਦੂਜਿਆਂ ਨਾਲੋਂ। ਵੀ ਸਰਬੂ ਦਾ ਵੀ ਉਹਨੇ ਸੋਚਿਆ ਵੀ ਉਹੋ ਜਿਹਾ ਹੋਊਗਾ। ਉਹ ਉਡੀਕਦਾ ਵੀ ਸਰਬੂ ਕਦੋਂ ਆਊ। ਸਰਬੂ ਜੀ ਜੰਗਲ ਨੂੰ ਗਿਆ, ਉਹ ਮਰਜ਼ੀ ਆ ਉਹਦੀ ਕਦੋਂ ਆਵੇ। ਉਹ ਉਡੀਕਦਾ ਬਹੁਤ ਚਿਰ, ਇੱਕ ਦਿਨ, ਦੋ ਦਿਨ, ਤਿੰਨ ਦਿਨ, ਕਈ ਦਿਨਾਂ ਪਿੱਛੋਂ ਜਦੋਂ ਸਰਬੂ ਆਉਂਦਾ ਤੇ ਕਿਸੇ ਉਹ ਕਬੀਲੇ 'ਚ ਲੋਕਾਂ ਕੋਲੇ ਬੈਠਾ ਤੇ ਕਿਸੇ ਨੇ ਕਿਹਾ ਉਹ ਆਉਂਦਾ ਸਰਬੂ। ਸਰਬੂ ਜਦੋਂ ਆਉਂਦਾ ਤਾਂ ਉਹਦੇ ਇੱਕ ਲੰਗੋਟ ਪਾਇਆ, ਹੱਥ 'ਚ ਉਹਦੇ ਸੋਟੀ ਹੈ ਇੱਕ ਡਾਂਗ, ਉਹਦੇ ਨਾਲ ਕੁਛ ਕੁ ਹਿਰਨ ਤੁਰੇ ਆਉਂਦੇ ਆ, ਸਹੇ ਤੁਰੇ ਆਉਂਦੇ ਆ, ਹਨਾ, ਕੁਛ ਆਏ, ਇੱਕ ਕੁੱਤਾ ਤੁਰਿਆ ਆਉਂਦਾ ਉਹਦੇ ਨਾਲ। ਉਹ ਆਏ, ਉਹ ਕਹਿੰਦਾ ਵੀ ਇਹ ਸਰਦਾਰ ਹੈ? ਉਹ ਕਹਿੰਦਾ ਹਾਂ ਇਹੀ ਸਰਦਾਰ ਹੈ ਸਰਬੂ। ਉਹ ਕਹਿੰਦਾ ਵੀ ਇਹਦੇ 'ਚ ਸਰਦਾਰਾਂ ਵਾਲੀ ਗੱਲ ਕਿਉਂ ਨਹੀਂ? ਕਿਉਂ ਸਰਦਾਰਾਂ ਵਾਲੀ ਗੱਲ ਕਿਉਂ ਨਹੀਂ? ਇਹਦੇ ਇੱਕ ਬਚਨ ਤੇ ਅਸੀਂ ਜਾਨ ਦੇਣ ਨੂੰ ਤਿਆਰ ਹਾਂ। ਨਹੀਂ, ਪਰ ਸਰਦਾਰ ਤਾਂ ਘੋੜਿਆਂ ਤੇ ਆਉਂਦੇ ਹੁੰਦੇ ਆ, ਰੱਥਾਂ ਤੇ ਆਉਂਦੇ ਹੁੰਦੇ ਆ ਸਰਦਾਰ ਤਾਂ। ਉਹ ਕਹਿੰਦੇ ਵੀ ਸਾਡੇ ਨਹੀਂ ਇਸ ਤਰੀਕੇ ਹੁੰਦਾ, ਸਾਡਾ ਸਰਦਾਰ ਤਾਂ ਇਹੋ ਜਿਹਾ ਹੀ ਹੈ। ਚਲੋ ਖੈਰ, ਸਰਬੂ ਆਉਂਦਾ, ਜਿਹੜੀ ਸਾਖੀ ਆਪਾਂ ਪਹੁੰਚਦੇ ਹਾਂ ਉੱਥੇ ਸਰਬੂ ਆਉਂਦਾ, ਸਰਬੂ ਨੂੰ ਇਹ ਮਿਲਾਉਂਦੇ ਆ। ਸਰਬੂ ਦਿਆਲੂ ਹੈ, ਸਰਬੂ ਗੱਲਾਂ ਸੁਣਦਾ ਬਹੁਤ ਸੋਹਣੀਆਂ, ਜਿਹੜਾ ਇਹਨਾਂ ਦਾ ਸਰਦਾਰ ਹੈ। ਤਾਂ ਇਹ ਮਿਲਾਉਂਦੇ ਆ ਤੇ ਦੱਸਦੇ ਆ ਸਰਬੂ ਨੂੰ ਵੀ ਇਹ ਸਾਡੇ ਬਾਰੇ ਜਾਣਨਾ ਚਾਹੁੰਦਾ, ਆਪਣੇ ਬਾਰੇ ਇਹਨੂੰ ਕਿਉਰਿਓਸਿਟੀ ਹੈ, ਹਨਾ, ਵੀ ਇਹ ਕੌਣ ਹੈ, ਇਹ ਕਿੱਥੋਂ ਚੱਲਿਆ ਇਹਨਾਂ ਦਾ ਕਬੀਲਾ ਤੇ ਸਾਰਾ ਕੁਝ। ਸਰਬੂ ਨੂੰ ਪੁੱਛਦਾ, ਸਰਬੂ ਨੂੰ ਕਹਿੰਦਾ ਤੂੰ ਆਪਦਾ ਕੋਈ ਇਤਿਹਾਸ ਦੱਸ ਸਕਦਾ ਕੰਧ ਕਬੀਲੇ ਦਾ? ਸਰਬੂ ਕਹਿੰਦਾ ਲਿਖਤੀ ਤਾਂ ਕੋਈ ਸਾਡੇ ਕੋਲੇ ਹੈ ਨਹੀਂ, ਪਰ ਜ਼ਬਾਨੀ ਕਲਾਮੀ ਮੈਨੂੰ ਯਾਦ ਆ। ਉਹ ਕਹਿੰਦੇ ਜਿੰਨਾ ਕੁ ਜ਼ਬਾਨੀ ਕਲਾਮੀ ਯਾਦ ਹੈ ਦੱਸ ਦੇ। ਕਹਿੰਦਾ ਦੁਆਪਰ ਦਾ ਤ੍ਰੇਤੇ ਤੱਕ ਦਾ ਮੈਨੂੰ ਯਾਦ ਹੈ ਜ਼ਬਾਨੀ ਕਲਾਮੀ। ਦੁਆਪਰ ਤ੍ਰੇਤੇ ਤੱਕ ਦਾ ਯਾਦ ਆ ਤੈਨੂੰ? ਚੱਲ ਸੁਣਾ ਕਿੱਥੋਂ ਕੋਈ ਪੁਰਾਣੀ ਤੋਂ ਪੁਰਾਣੀ ਸਾਖੀ। ਪੁਰਾਣੀ ਤੋਂ ਪੁਰਾਣੀ ਸਾਖੀ ਜਿਹੜੀ ਮੈਨੂੰ ਯਾਦ ਆਉਂਦੀ ਹੈ, ਸੀਨਾ ਬਸੀਨਾ ਚੱਲਦੀਆਂ ਨਾ, ਉਹ ਸੀਨਿਆਂ 'ਚ ਸਾਂਭੀਆਂ ਪਈਆਂ ਜਿਹੜੀਆਂ, ਜਿਹੜੀ ਕਥਾ ਸੀਨੇ 'ਚ ਸਾਂਭੀ ਪਈ ਹੁੰਦੀ ਹੈ ਉਹ ਬਹੁਤ ਤਕੜੀ ਹੁੰਦੀ ਹੈ। ਉਹ ਕਹਿੰਦਾ ਵੀ ਯਾਦ ਆਉਂਦਾ ਵੀ ਇੱਕ ਸਮਾਂ ਸੀ, ਉਦੋਂ ਦੋ ਮੁੰਡੇ ਤੇ ਇੱਕ ਕੁੜੀ ਤੀਵੀਂ ਸੀ ਨਾਲ, ਇੱਕ ਵੱਡੇ ਮੁੰਡੇ ਦੀ ਤੀਵੀਂ ਸੀ ਨਾਲ, ਉਹ ਤਿੰਨੇ ਜਾਣੇ ਸਾਡੇ ਕੋਲੇ ਆਏ। ਉਹਨਾਂ ਨੂੰ ਕੋਈ ਕਹਿ ਲਓ ਵੀ ਆਪਦੇ ਦੇਸ਼ 'ਚ ਉਹਨਾਂ ਨੂੰ ਕੱਢਤਾ ਸੀ, ਕੋਈ ਕਾਰਨ ਸੀ, ਕੋਈ ਸਜ਼ਾ ਮਿਲੀ ਤੇ ਉਹਨਾਂ ਨੂੰ ਕੱਢਤਾ ਤੇ ਉਹ ਸਾਡੇ ਕੋਲੇ ਆਏ। ਸਾਡੇ ਕੋਲੇ ਆ ਕੇ ਰਹਿਣ ਲੱਗ ਗਏ ਇੱਥੇ, ਜਿਹੋ ਜਿਹਾ ਸਾਡਾ ਘਰ ਵਿਹਾਰ ਸੀ ਉਹੋ ਜਿਹਾ ਹੀ ਕਰਨ ਲੱਗ ਗਏ। ਸੂਰਮੇ ਸੀ ਉਹ ਵੀ ਦੋਵੇਂ ਮੁੰਡੇ, ਤੇ ਵੱਡੇ ਮੁੰਡੇ ਦੀ ਤੀਵੀਂ ਸੀ ਨਾਲ, ਉਹ ਘਰੇ ਰਹਿੰਦੀ, ਉਹ ਕੰਮਕਾਰ ਕਰਨ ਹਨਾ ਜੰਗਲ 'ਚ ਤੁਰੇ ਫਿਰਦੇ ਤੇ ਇਹਨਾਂ ਸੋਹਣਾ ਕਾਰ ਵਿਹਾਰ ਚੱਲ ਰਿਹਾ ਸੀ। ਕਹਿੰਦੇ ਕੋਈ ਸਮਾਂ ਆਇਆ, ਕੋਈ ਸਮੇਂ ਦਾ ਗੇੜ ਇਹੋ ਜਿਹਾ ਸੀ ਵੀ ਧੰਨ ਕੁਬੇਰ ਆਇਆ। ਧੰਨ ਕੁਬੇਰ ਨੇ ਆ ਕੇ ਤੇ ਉਹ ਜਿਹੜਾ ਵੱਡਾ ਮੁੰਡਾ ਸੀ ਤੇ ਉਹਦੀ ਤੀਵੀਂ ਨੂੰ ਚੱਕ ਕੇ ਲੈ ਗਿਆ। ਤੀਵੀਂ ਨੂੰ ਚੱਕ ਕੇ ਲੈ ਗਿਆ ਤੇ ਹੁਣ ਇਹ ਦੋਵੇਂ ਆ ਜਿਹੜੇ ਇਹਨਾਂ ਨੇ ਤੀਵੀਂ ਵਾਪਸ ਲੈ ਕੇ ਆਉਣੀ ਆ। ਧੰਨ ਕੁਬੇਰ ਬਹੁਤ ਦੂਰ ਰਹਿੰਦਾ, ਧੰਨ ਕੁਬੇਰ ਕੋਲੇ ਪਹੁੰਚਣਾ ਬਹੁਤ ਔਖਾ ਹੈ, ਪਰ ਤੀਵੀਂ ਵਾਪਸ ਲਿਆਉਣੀ ਆ। ਤੇ ਉਹਨਾਂ ਦੋਵਾਂ ਭਰਾਵਾਂ ਨੇ ਆ ਕੇ ਸਾਨੂੰ ਕਿਹਾ ਵੀ ਤੁਸੀਂ ਕਬੀਲਿਆਂ ਦੇ ਯੋਧਿਆਂ ਨੂੰ ਇਕੱਠੇ ਕਰੋ ਤੇ ਅਸੀਂ ਆਪਦੀ ਜਿਹੜੀ ਸਾਡੀ ਔਰਤ ਚੱਕ ਕੇ ਲੈ ਗਿਆ ਧੰਨ ਕੁਬੇਰ, ਉਹ ਛੁਡਾ ਕੇ ਲਿਆਉਣੀ ਆ। ਕਹਿੰਦੇ ਅਸੀਂ ਉਹਨੂੰ ਕਿਹਾ ਵੀ ਅਸੀਂ ਬਹੁਤ ਵੱਡੇ ਯੋਧੇ ਆ, ਜੰਗਲ 'ਚ ਵਸਣ ਵਾਲੇ ਕਬੀਲੇ ਜਿਹੜੇ ਸਾਡੇ ਸੂਰਮੇ ਆ, ਮੁੰਡੇ ਆ, ਯੋਧੇ ਆ, ਉਹ ਬਹੁਤ ਤਾਕਤਵਰ ਆ, ਉਹ ਹਾਥੀਆਂ ਨੂੰ, ਬਘਿਆੜਾਂ ਨੂੰ ਹੱਥਾਂ, ਸ਼ੇਰਾਂ ਨੂੰ, ਬਘਿਆੜਾਂ ਨੂੰ ਹੱਥਾਂ ਨਾਲ ਪਾੜ ਦਿੰਦੇ ਆ। ਉਹ ਕਹਿੰਦਾ ਫਿਰ ਤੁਸੀਂ ਚੱਲੋ ਮੇਰੇ ਨਾਲ, ਮੇਰੀ ਮਦਦ ਕਰੋ। ਉਹ ਕਹਿੰਦੇ ਅਸੀਂ ਤੇਰੀ ਮਦਦ ਨਹੀਂ ਕਰ ਸਕਦੇ, ਤੁਸੀਂ ਐਡੇ ਯੋਧੇ ਆ, ਰਿੱਛਾਂ ਨੂੰ, ਹਾਥੀਆਂ ਨੂੰ, ਸ਼ੇਰਾਂ ਨੂੰ, ਬਘਿਆੜਾਂ ਨੂੰ ਟੱਕਰ ਲੈਣ ਵਾਲੇ ਆ ਤੁਸੀਂ ਉਹਨਾਂ ਦੇ ਨਾਲ, ਤੁਸੀਂ ਐਡੇ ਯੋਧੇ ਆ ਤੇ ਧੰਨ ਕੁਬੇਰ ਨਾਲ ਲੜਨ ਵਾਸਤੇ ਮੇਰੀ ਮਦਦ ਨਹੀਂ ਕਰ ਸਕਦੇ। ਉਹ ਕਹਿੰਦੇ ਮਸਲਾ ਇਹ ਹੈ ਵੀ ਅਸੀਂ ਸੱਚਮੁੱਚ ਹੀ ਜੇ ਕੋਈ ਸ਼ੇਰ ਆਊਗਾ ਹੁਣ ਵੀ ਉਹਨੂੰ ਹੱਥਾਂ ਨਾਲ ਪਾੜ ਦਿਆਂਗੇ, ਪਰ ਸਾਨੂੰ ਰਾਜਿਆਂ ਨਾਲ ਲੜਨ ਦਾ ਵੱਲ ਨਹੀਂ। ਉਹ ਜਿਹੜੇ ਦੋਵੇਂ ਮੁੰਡੇ ਸੀ ਉਹ ਕਹਿੰਦੇ ਸਾਨੂੰ ਪਤਾ ਰਾਜਿਆਂ ਨਾਲ ਕਿਵੇਂ ਲੜੀਦਾ। ਉਹਨਾਂ ਨੇ ਕਹਿੰਦੇ ਸਾਨੂੰ ਤਿਆਰ ਕੀਤਾ, ਅਸੀਂ ਹੋਰ ਕਬੀਲੇ ਵੀ ਇਕੱਠੇ ਲਏ, ਸਾਰੇ ਜੰਗਲ 'ਚ ਆਵਾਜ਼ ਮਾਰੀ, ਬਾਂਦਰ ਵੀ ਤੁਰ ਪਏ ਸਾਡੇ ਨਾਲ, ਰਿੱਛ ਵੀ ਤੁਰ ਪਏ ਸਾਡੇ ਨਾਲ, ਉਹ ਸਾਰੇ ਇਕੱਠੇ ਹੋ ਕੇ ਤੁਰ ਪਏ ਜਾਨਵਰ ਵੀ, ਤੇ ਅਸੀਂ ਗਏ ਤੇ ਧੰਨ ਕੁਬੇਰ ਨਾਲ ਲੜਾਈ ਕੀਤੀ ਤੇ ਉੱਥੋਂ ਉਹਨਾਂ ਦੀ ਤੀਵੀਂ ਛੁਡਾ ਲਿਆਂਦੀ। ਇਹ ਸਾਖੀ ਸਰਬੂ ਸੁਣਾਉਂਦਾ ਗੋਪੀਨਾਥ ਮਹਾਤੀ ਨੂੰ, ਆਪਦੇ ਕਬੀਲੇ ਦੀ। ਅਸੀਂ ਬਹੁਤ ਤਕੜੇ ਆ ਕਹਿੰਦਾ, ਅਸੀਂ ਬਹੁਤ ਯੋਧੇ ਆ, ਪਰ ਸਾਨੂੰ ਰਾਜਿਆਂ ਨਾਲ ਲੜਨ ਦਾ ਵੱਲ ਨਹੀਂ ਆਉਂਦਾ ਸੀ। ਉਹ ਮੁੰਡਿਆਂ ਨੇ ਸਾਨੂੰ ਰਾਜਿਆਂ ਨਾਲ ਲੜਨ ਦਾ ਵੱਲ ਸਿਖਾਇਆ, ਸਾਡੀ ਅਗਵਾਈ ਕੀਤੀ, ਅਗਵਾਈ ਕਰਕੇ ਉਹ ਸਾਨੂੰ ਧੰਨ ਕੁਬੇਰ ਦੇ ਲੈ ਗਿਆ। ਧੰਨ ਕੁਬੇਰ ਨੂੰ ਅਸੀਂ ਮਾਰ ਕੇ ਤੇ ਉਹਦੀ ਤੀਵੀਂ ਨੂੰ ਛੁਡਾ ਲਿਆਏ। ਪਰ ਉਹਨੇ ਗਾਂਹ ਜਿਹੜੀ ਗੱਲ ਕਹੀ ਸਰਬੂ ਨੇ, ਧੰਨ ਕੁਬੇਰ ਕਦੇ ਮਰਦਾ ਨਹੀਂ ਹੁੰਦਾ, ਕਦੇ ਮਰਦਾ ਨਹੀਂ ਹੁੰਦਾ, ਉਹ ਭੇਸ ਵਟਾ ਕੇ ਆਉਂਦਾ ਹੀ ਰਹਿੰਦਾ। ਧੰਨ ਕੁਬੇਰ ਹੁਣ ਵੀ ਆ ਰਿਹਾ, ਸਾਡੇ ਜੰਗਲਾਂ ਨੂੰ ਵੱਢ ਰਿਹਾ, ਵੱਢ ਕੇ ਤੇ ਇਹਦੇ ਤੇ ਵੱਡੀਆਂ ਵੱਡੀਆਂ ਲੋਹੇ ਦੀਆਂ ਉਹ ਵਿਛਾ ਰਿਹਾ। ਉਹਨਾਂ ਨੂੰ ਲਾਈਨ ਤਾਂ ਕਹਿਣਾ ਨਹੀਂ ਆਉਂਦਾ ਹਨਾ ਵੀ ਟ੍ਰੇਨ ਦੀਆਂ ਲਾਈਨਾਂ, ਉਹ ਵੱਡੀਆਂ ਵੱਡੀਆਂ ਗਾਡਰਾਂ ਜਾਂ ਇਹਦੇ ਤੇ ਉਹ ਵਿਛਾ ਰਿਹਾ ਲੋਹੇ ਦੀਆਂ, ਤੇ ਉਹਦੇ ਉੱਤੋਂ ਵੱਡੇ ਵੱਡੇ ਦੈਂਤ ਲੰਘਦੇ ਆ। ਉਹਨਾਂ ਨੂੰ ਨਹੀਂ ਪਤਾ ਰੇਲ ਗੱਡੀ ਕੀ ਹੁੰਦੀ ਹੈ, ਵੱਡੇ ਵੱਡੇ ਦੈਂਤ ਉਹਦੇ ਉੱਤੋਂ ਦੀ ਲੰਘਦੇ ਆ। ਅਸੀਂ ਅੱਜ ਵੀ ਯੋਧੇ ਹੀ ਆ, ਸਾਡਾ ਕਬੀਲਾ ਅੱਜ ਵੀ ਯੋਧਿਆਂ ਨਾਲ ਭਰਿਆ ਹੋਇਆ, ਅੱਜ ਵੀ ਅਸੀਂ ਸ਼ੇਰਾਂ ਨੂੰ, ਬਘਿਆੜਾਂ ਨੂੰ ਹੱਥਾਂ ਨਾਲ ਪਾੜ ਦਿੰਨੇ ਆ, ਅੱਜ ਵੀ ਅਸੀਂ ਹਾਥੀਆਂ ਦੇ ਸੰਗ ਤੁਰਦੇ ਆ, ਸਾਡੀ ਤਾਕਤ ਦੇ ਵਿੱਚ ਕੋਈ ਕਮੀ ਨਹੀਂ ਆਈ। ਧੰਨ ਕੁਬੇਰ ਮਰਿਆ ਨਹੀਂ, ਅੱਜ ਵੀ ਸਾਡੇ ਜੰਗਲ ਵੱਢ ਰਿਹਾ, ਜੰਗਲ ਵੱਢ ਕੇ ਤੇ ਵੱਡੇ ਵੱਡੇ ਰਾਖਸ਼ਾਂ ਨੂੰ ਇੱਥੇ ਲੰਘਾਉਂਦਾ। ਅਸੀਂ ਅੱਜ ਵੀ ਯੋਧੇ ਆ, ਕੋਈ ਸ਼ੱਕ ਨਹੀਂ, ਪਰ ਅਸੀਂ ਧੰਨ ਕੁਬੇਰ ਨਾਲ ਅੱਜ ਨਹੀਂ ਲੜ ਸਕਦੇ। ਕਿਉਂ? ਗੋਪੀਨਾਥ ਕਹਿੰਦਾ ਕਿਉਂਕਿ ਸਾਡੀ ਅਗਵਾਈ ਕਰਨ ਵਾਲਾ ਰਾਮਚੰਦਰ ਵਰਗਾ ਰਾਜਾ ਹੈ ਨਹੀਂ। ਉਹ ਸਾਰੀ ਰਮਾਇਣ ਦੀ ਜਦੋਂ ਵਿਆਖਿਆ ਉਹਦੇ ਮੂਹਰੇ ਆਉਂਦੀ ਹੈ, ਗੋਪੀਨਾਥ ਮਹਾਤੀ ਦੇ ਤੋਂ ਬਹੁਤ ਹੈਰਾਨ ਹੁੰਦਾ, ਬਹੁਤ ਹੈਰਾਨ ਹੁੰਦਾ ਵੀ ਇਹ ਨਵਾਂ ਵਰਜਨ ਸੁਣਿਆ ਉਹਨੇ, ਮਤਲਬ ਰਮਾਇਣ ਦਾ ਇੱਕ ਨਵਾਂ ਵਰਜਨ ਜਿਹੜਾ ਕਦੇ ਕਿਤੇ ਸੁਣਿਆ ਨਹੀਂ ਗਿਆ ਸੀ, ਇਹ ਉਹਨੇ ਸੁਣਿਆ। ਧੰਨ ਕੁਬੇਰ ਉਹ ਰਾਵਣ ਨੂੰ ਕਹਿੰਦੇ ਆ, ਤੇ ਉਹ ਦੋਵੇਂ ਸ਼੍ਰੀ ਰਾਮ ਤੇ ਲక్ష్ਮਣ ਆਏ ਆ ਮਾਤਾ ਨੂੰ ਲੈ ਕੇ, ਸੀਤਾ ਨੂੰ ਇੱਥੇ, ਤੇ ਉਹ ਸੀਤਾ ਨੂੰ ਉਹ ਸਾਰੀ ਸਾਖੀ ਉਹਦੇ ਮੂਹਰੇ ਪ੍ਰਤੱਖ ਹੋ ਜਾਂਦੀ ਹੈ। ਪਰ ਜਿਹੜਾ ਡਾਇਲੌਗ ਉਹ ਬੋਲਦਾ ਨਾ ਉੱਥੇ, ਧੰਨ ਕੁਬੇਰ ਕਦੇ ਮਰਦਾ ਨਹੀਂ ਹੁੰਦਾ, ਅਸੀਂ ਅੱਜ ਵੀ ਯੋਧੇ ਹਾਂ, ਲੜ ਸਕਦੇ ਹਾਂ, ਅਸੀਂ ਧੰਨ ਕੁਬੇਰ ਨਾਲ ਲੜਨਾ ਚਾਹੁੰਦੇ ਹਾਂ, ਪਰ ਸਾਡੀ ਅਗਵਾਈ ਕਰਨ ਵਾਲਾ ਰਾਮਚੰਦਰ ਵਰਗਾ ਰਾਜਾ ਹੈ ਨਹੀਂ। ਮੈਨੂੰ ਯਾਦ ਆਈ ਸਾਖੀ ਜਦੋਂ ਮੈਂ ਪੰਥ ਪ੍ਰਕਾਸ਼ ਪੜ੍ਹਦਾ ਸੀ। ਸੱਚੇ ਪਾਤਸ਼ਾਹ ਕੋਲੇ ਆਏ ਬਾਹਮਣ ਤੇ ਆ ਕੇ ਕਹਿੰਦੇ, ਸੱਚੇ ਪਾਤਸ਼ਾਹ ਸਾਡੀ ਕੋਈ ਅਗਵਾਈ ਕਰਨ ਵਾਲਾ ਹੈ ਨਹੀਂ, ਤੁਮ ਛਤਰੀ ਹੋ, ਖੜਗ ਉਠਾਵੋ, ਸਭ ਹਿੰਦੂਆਂ ਕੋ ਗਲੇ ਲਗਾਓ। ਸੱਚੇ ਪਾਤਸ਼ਾਹ ਤੁਸੀਂ ਛਤਰੀ ਆ, ਤੁਸੀਂ ਕਿਰਪਾਨ ਚੱਕੋ, ਸਾਰੇ ਹਿੰਦੂਆਂ ਨੂੰ ਗਲਿਆਂ ਨਾਲ ਲਾਓ। ਤੁਮ ਪੈ ਮਾਇਆ ਆਵੇ ਘਣੀ, ਕਰਾਮਾਤ ਤੁਮ ਪੈ ਅਣਗਣੀ। ਤੁਹਾਡੇ ਕੋਲ ਸੱਚੇ ਪਾਤਸ਼ਾਹ ਮਾਇਆ ਤੁਹਾਡੀ ਦਾਸੀ ਹੈ, ਅਣਗਿਣਤ ਕਰਾਮਾਤਾਂ ਤੁਹਾਡੇ ਕੋਲੇ। ਤੁਰਕਣ ਤੈ 10 ਗੁਣ ਅਧਿਕ ਹੈ ਹਿੰਦੂ ਹਿੰਦ ਮਾਹੇ। ਤੁਰਕਾਂ ਤੋਂ 10 ਗੁਣਾ ਜ਼ਿਆਦਾ ਹੈ ਹਿੰਦੂ ਹਿੰਦੁਸਤਾਨ 'ਚ। ਜੋ ਤੁਮ ਖੰਡਾ ਫੜ ਖੜੋ, ਸਭ ਰਲੈ ਤੁਮ ਸੰਗ ਆਏ। ਜੇ ਤੁਸੀਂ ਖੰਡਾ ਫੜ ਕੇ ਸੱਚੇ ਪਾਤਸ਼ਾਹ ਖੜ ਜਾਓ ਤਾਂ ਅਸੀਂ ਸਾਰੇ ਤੁਹਾਡੇ ਨਾਲ ਆ ਕੇ ਖੜ ਜਾਂਗੇ। ਮਹਾਰਾਜ ਸਾਡੀ ਅਗਵਾਈ ਕਰਨ ਵਾਲਾ ਕੋਈ ਹੈ ਨਹੀਂ, ਜੇ ਸਾਡੀ ਕੋਈ ਅਗਵਾਈ ਕਰਨ ਵਾਲਾ ਹੋਵੇ ਤਾਂ ਅਸੀਂ ਅੱਜ ਵੀ ਧੰਨ ਕੁਬੇਰ ਦਾ ਮੱਥਾ ਪਾੜ ਦਈਏ। ਅਸੀਂ ਅੱਜ ਵੀ ਜਿਹੜੇ ਦੈਂਤ ਰਾਖਸ਼ਸ ਜਿਹੜੇ ਸਾਨੂੰ ਅੱਜ ਬਦਲ ਜਾਂਦਾ ਨਾ, ਰੂਪ ਬਦਲ ਜਾਂਦਾ, ਧੰਨ ਕੁਬੇਰ ਦਾ ਰੂਪ ਬਦਲ ਗਿਆ, ਉਹ ਟੋਪੀ ਲੈ ਕੇ ਤੇ ਪੰਜ ਵਕਤ ਦਾ ਨਮਾਜ਼ੀ ਹੋ ਕੇ ਲਾਲ ਕਿਲੇ ਤੇ ਬਹਿ ਗਿਆ ਔਰੰਗਜ਼ੇਬ ਬਣ ਕੇ। ਕਦੇ ਫੇਰ ਧੰਨ ਕੁਬੇਰ ਬਦਲ ਜਾਂਦਾ, ਔਰੰਗਜ਼ੇਬ ਟਿੱਕਾ ਲਾਉਣ ਲੱਗ ਜਾਂਦਾ ਹੈ, ਧੰਨ ਕੁਬੇਰ ਹੀ, ਰੂਪ ਉਹਦੇ ਬਦਲਦੇ ਰਹਿੰਦੇ ਆ। ਸੱਚੇ ਪਾਤਸ਼ਾਹ ਤੁਸੀਂ ਸਾਡੀ ਅਗਵਾਈ ਕਰੋ ਮਹਾਰਾਜ, ਤੁਸੀਂ ਸਾਡੀ ਅਗਵਾਈ ਕਰੋ ਮਹਾਰਾਜ, ਤੇ ਅਸੀਂ ਲੜ ਸਕਦੇ ਹਾਂ। ਕੋਈ ਸਾਡੀ ਅਗਵਾਈ ਕਰਨ ਵਾਲਾ ਹੈ ਨਹੀਂ। ਪੂਰੇ ਹਿੰਦੁਸਤਾਨ 'ਚ, ਸਾਰੇ ਹਿੰਦੁਸਤਾਨ 'ਚ, ਇਹ ਤਾਂ ਹੈ ਨਹੀਂ ਵੀ ਜਿਹੜੇ ਉਹ ਬ੍ਰਾਹਮਣ ਹੈ ਜਾਂ ਪਹਿਲਾਂ ਹਿੰਦੂਆਂ ਨੂੰ ਫੜਿਆ, ਉਹ ਹਿੰਦੂ ਕਹਿੰਦੇ ਜੀ ਬ੍ਰਾਹਮਣ ਦੇ ਅਸੀਂ ਮਗਰ ਲੱਗਦੇ ਹਾਂ, ਬ੍ਰਾਹਮਣ ਨੂੰ ਫੜਿਆ। ਫਿਰ ਉਹ ਬ੍ਰਾਹਮਣ ਇਹ ਤਾਂ ਹੈ ਨਹੀਂ ਵੀ ਜਿਨ੍ਹਾਂ ਦੇ ਜਜਮਾਨ ਜਾਂ ਜਿਨ੍ਹਾਂ ਦੇ ਉਹ ਪ੍ਰੋਹਤ ਹੁੰਦੇ ਸੀ ਜਾਂ ਜਿਨ੍ਹਾਂ ਦੇ ਉਹ ਪੁਜਾਰੀ ਹੁੰਦੇ ਸੀ, ਉਹ ਰਾਜੇ ਉਹਨਾਂ ਦੇ ਨਾਲ, ਉਹਨਾਂ ਨਾਲ ਉਹਨਾਂ ਨੇ ਗੱਲ ਨਾ ਕੀਤੀ ਹੋਵੇ। ਰਾਜੇ ਵੀ ਐਕਚੁਅਲੀ ਹਿੰਦੂ ਹੀ ਸੀਗੇ, ਹਨਾ, ਰਾਜੇ ਵੀ ਸਾਰੇ ਉਹ, ਕੋਈ ਰਾਜਾ ਉਹਨਾਂ ਦੀ ਮਦਦ ਲਈ ਨਹੀਂ ਤੁਰਿਆ। ਫਿਰ ਉਹ ਇੱਕ ਥਾਂ ਤੇ ਲਿਖਦਾ ਬਾਬਾ, ਕਹਿੰਦਾ ਵੀ ਜਦੋਂ ਅਸੀਂ ਤੁਰੇ ਆ ਉੱਥੋਂ ਵੀ ਸਾਰਿਆਂ ਨੂੰ ਧਿਆ ਕੇ ਦੇਖ ਲਿਆ ਮਹਾਰਾਜ ਅਸੀਂ, ਦੇਵਤਾ ਲਾਗੇ ਕਰਨ ਸੋ ਤਪ ਅਰ ਜਾਪ, ਦੇਵਤਾ ਨਾ ਜਾਗੇ ਸਿਰ ਰਹੇ ਖਾਪ। ਅਸੀਂ ਮਹਾਰਾਜ ਤਪ ਕਰਦੇ ਰਹੇ ਆ, ਬਹੁਤ ਜਾਪ ਕੀਤਾ, ਕੋਈ ਦੇਵਤਾ ਨਹੀਂ ਜਾਗਿਆ, ਹਨਾ। ਮਸਲਾ ਇਹ ਵੀ ਆ ਵੀ ਦੇਵਤਾ ਸ਼ਾਇਦ ਜਾਗਦਾ ਵੀ, ਪਰ ਇਹ ਬਿਪਤਾ ਜੀ ਯਾਦ ਆਇਆ ਸੀ। ਖੈਰ ਬਿਪਤਾ 'ਚ ਵੀ ਜਾਗ ਪੈਣਾ ਚਾਹੀਦਾ ਸੀ, ਪਰ ਚਲੋ ਉਹ ਵਰਤਾਰਾ ਕੋਈ ਹੋਰ ਸੀ, ਦੇਵਤਾ ਨੇ ਜਾਂ ਕਿਸੇ ਨੇ ਵੀ ਦੱਸ ਆਨੰਦਪੁਰ ਦੀ ਪਾਤੀ ਉਹਨਾਂ ਨੂੰ। ਸੋ ਜਿਹੜੀ ਇਹ ਗੱਲ ਆਉਂਦੀ ਆ ਵੀ ਸਾਰੇ ਹਿੰਦੁਸਤਾਨ 'ਚ ਉਹਨਾਂ ਦੀ ਕੋਈ ਅਗਵਾਈ ਕਰਨ ਵਾਲਾ ਹੈ ਨਹੀਂ ਸੀ। ਉਹ ਕਸ਼ਮੀਰੀ ਕਾਸ਼ੀ ਦੇ ਪੰਡਤਾਂ ਨੇ ਆ ਕੇ ਮਹਾਰਾਜ ਨੂੰ ਕਿਹਾ, ਮਹਾਰਾਜ ਤੁਸੀਂ ਸਾਡੀ ਅਗਵਾਈ ਕਰੋ। ਸੱਚੇ ਪਾਤਸ਼ਾਹ ਨੇ ਹੋਰ ਤਰੀਕੇ ਅਗਵਾਈ ਕੀਤੀ ਨਾ। ਮਹਾਰਾਜ ਕਹਿੰਦੇ ਕੁਰਬਾਨੀ, ਹਜੇ ਲੜਨ ਦਾ ਵੇਲਾ ਨਹੀਂ, ਲੜਨ ਦਾ ਵੇਲਾ ਆ ਰਿਹਾ, ਲੜਾਈ ਬਹੁਤ ਜੰਗ ਹੈ ਜਿਹੜੀ ਉਹ ਹੋਣੀ ਹੈ, ਉਹਦੇ 'ਚ ਵੀ ਹਰਾਵਾਂਗੇ, ਖੰਡੇ ਨਾਲ ਵੀ ਹਰਾਵਾਂਗੇ, ਪਰ ਅੱਜ ਅਸੀਂ ਸਬਰ ਨਾਲ। ਸੋ ਮਹਾਰਾਜ ਨੇ ਐਸਾ ਕੌਤਕ ਵਰਤਾਇਆ ਜਿਹੜਾ ਦੁਨੀਆ ਤੇ ਕਦੇ ਕਿਸੇ ਨੇ ਵਰਤਾਇਆ ਨਹੀਂ ਸੀ। ਸੱਚੇ ਪਾਤਸ਼ਾਹ ਮਿਹਰ ਕਰਨ, ਆਪਾਂ ਗੁਰੂ ਤੇਗ ਬਹਾਦਰ ਮਹਾਰਾਜ ਦੀਆਂ ਸਾਖੀਆਂ ਦੀ ਸਾਂਝ ਸਾਰੇ ਜਾਣੇ ਇੱਕ ਦੂਜੇ ਨਾਲ ਪਾਈਏ। ਤੇ ਸਮਾਂ ਆ ਰਿਹਾ ਇਹ, ਹਨਾ, ਅਸੀਂ ਮਨਾ ਰਹੇ ਹਾਂ ਅੱਜ ਇਸ ਸਾਲ ਦੇ ਵਿੱਚ 350 ਸਾਲਾਂ। ਤਾਂ ਮੈਂ ਸੋਚਦਾ ਸੀ, ਹਾਲਾਂਕਿ ਆਪਾਂ ਲੈਣਾ ਕੁਛ ਨਹੀਂ ਵੀ ਜਮਨਾ ਪਾਰ ਵਾਲੇ ਕੀ ਸੋਚਦੇ ਆ, ਪਰ ਮੈਂ ਸੋਚਦਾ ਸੀ ਉਹ ਆਪਦੇ ਨੈਰੇਟਿਵ ਚੋਂ ਖਤਮ ਕਰ ਰਹੇ ਆ ਇਹ ਗੱਲਾਂ ਵੀ ਮਹਾਰਾਜ ਦੀ ਸ਼ਹਾਦਤ ਕਸ਼ਮੀਰੀ ਪੰਡਤਾਂ ਦੀ ਰੱਖਿਆ ਲਈ ਨਹੀਂ ਹੋਈ, ਜਾਂ ਪੰਡਤਾਂ ਦੀ ਜਾਂ ਬਾਹਮਣਾਂ ਦੀ ਜਾਂ ਹਿੰਦੂਆਂ ਦੀ ਰੱਖਿਆ ਲਈ ਨਹੀਂ ਹੋਈ। ਤਾਂ ਕਮ ਸੇ ਕਮ ਅਸੀਂ ਇੰਨੀ ਕੁ ਗੱਲ ਤਾਂ ਦੁਨੀਆ 'ਚ ਪਹੁੰਚਾ ਹੀ ਸਕੀਏ ਨਾ, ਜਾਂ ਕਮ ਸੇ ਕਮ ਸਾਨੂੰ ਤਾਂ ਪਤਾ ਹੋਵੇ ਨਾ, ਸਾਡੇ ਬੱਚਿਆਂ ਨੂੰ ਪਤਾ ਹੋਵੇ। ਜਿਹੜਾ ਨੈਰੇਟਿਵ ਜਮਨਾ ਪਾਰ ਤੋਂ ਖੜਾ ਹੋ ਰਿਹਾ ਉਹਨੂੰ ਟੈਕਲ ਕਰਨਾ ਸਾਡੇ ਬੱਚੇ ਨੇ, ਕਿਉਂਕਿ ਸਾਰਾ ਦਿਨ ਉਹਨਾਂ ਨੂੰ ਟੀਵੀਆਂ ਤੇ ਦੇਖਣਾ, ਉਹਨਾਂ ਦੀਆਂ ਡਿਬੇਟਾਂ ਦੇਖਣੀਆਂ, ਉਹਨੂੰ ਟੈਕਲ ਕਰਨ ਵਾਸਤੇ ਸਾਡੇ ਜਵਾਕਾਂ ਕੋਲੇ ਕੁਝ ਹੋਵੇ ਵੀ ਭਾਈ ਅਸਲ 'ਚ ਕਾਰਨ ਹੋਰ ਸੀ, ਅਸਲ 'ਚ ਸੱਚਾਈ ਕੁਝ ਹੋਰ ਸੀ। ਇਹ ਭਾਵੇਂ ਅੱਜ ਕੁਝ ਕਹੀ ਜਾਣ, ਰਾਜ ਹੈ ਨਾ, ਰਾਜ ਦੇ ਤਾਕਤ ਦੇ ਹੰਕਾਰ 'ਚ ਬੰਦਾ ਕੁਝ ਵੀ ਕਹਿ ਸਕਦਾ, ਇਹ ਭਾਵੇਂ ਅੱਜ ਕੁਝ ਕਹੀ ਜਾਣ, ਪਰ ਅਸਲ ਸੱਚਾਈ ਆਹ ਹੈ ਭਾਈ ਜਿਹੜੀ ਸਾਡੇ ਗ੍ਰੰਥਾਂ 'ਚ ਲਿਖੀ ਹੈ। ਸੋ ਮੈਨੂੰ ਇਹ ਜਦੋਂ ਉਹਨਾਂ ਨੇ ਪੰਡਤਾਂ ਨੇ ਆ ਕੇ ਮਹਾਰਾਜ ਨੂੰ ਕਿਹਾ ਮਹਾਰਾਜ ਸਾਡੀ ਅਗਵਾਈ ਕਰਨ ਵਾਲਾ ਕੋਈ ਹੈ ਨਹੀਂ, ਤਾਂ ਮੈਨੂੰ ਯਾਦ ਆਈ ਸਾਖੀ ਗੋਪੀਨਾਥ ਮਹਾਤੀ ਨੇ ਲਿਖੀ ਸੀ ਜਿਹੜੀ ਅਮਰ ਸੰਤਾਨ 'ਚ, ਵੀ ਸੱਚਮੁੱਚ ਸਾਡੀ ਕੋਈ ਅਗਵਾਈ ਕਰਨ ਵਾਲਾ ਹੈ ਨਹੀਂ। ਸੱਚੇ ਪਾਤਸ਼ਾਹ ਨੇ ਅਗਵਾਈ ਕੀਤੀ ਤੇ ਸਾਰੇ ਪੰਡਤਾਂ ਕਿਉਂ, ਸਾਰੇ ਹਿੰਦੁਸਤਾਨ ਦੇ ਸਿਰ, ਸਾਰੇ ਮੈਂ ਕਹਿੰਦਾ ਧਰਤੀ ਤੇ ਕਦੇ ਕੋਈ ਇਹੋ ਜਿਹਾ ਵਰਤਾਰਾ ਨਹੀਂ ਹੋਇਆ ਸੀ, ਸਾਰੀ ਧਰਤੀ ਦੇ ਸਿਰ ਦੇ ਉੱਤੇ ਮਹਾਰਾਜ ਨੇ ਚਾਦਰ ਤਾਣਤੀ, ਹੈ ਨਾ। ਉਹ ਮਹਾਰਾਜ ਦਾ ਆਉਂਦੇ ਆ ਨਾ, ਪੰਥ ਪ੍ਰਕਾਸ਼ ਦੇ ਬਚਨ ਹੀ ਆਉਂਦੇ ਆ ਨਾ, ਪ੍ਰਗਟ ਭਏ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਪੰਥ ਪ੍ਰਕਾਸ਼ 'ਚ ਨਹੀਂ, ਕਿਸੇ ਹੋਰ ਗ੍ਰੰਥ ਚੋਂ ਆਏ। ਪ੍ਰਗਟ ਭਏ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ, ਸਾਰੀ ਸ੍ਰਿਸ਼ਟੀ ਤੇ ਚਾਦਰ ਪਾਈ, ਸ੍ਰਿਸ਼ਟੀ ਦੀ ਚਾਦਰ, ਧਰਮ ਦੀ ਚਾਦਰ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ। ਸੋ ਮਹਾਰਾਜ ਮਿਹਰ ਕਰੇ, ਆਪਾਂ ਮਹਾਰਾਜ ਦੀਆਂ ਹੋਰ ਸਾਖੀਆਂ ਦੀ ਸਾਂਝ ਵੀ ਪਾਉਣੇ ਆ ਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।